ਚੋਣ ਕਮਿਸ਼ਨ ਦੇ ਵੱਲੋਂ ਪੰਜਾਬ ਦੇ ਵਿੱਚੋਂ ਚੋਣ ਜਾਬਤਾ ਲਗਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਮੀਦਵਾਰਾਂ ਦੇ ਵਿੱਚ ਇੱਕ ਵੱਖਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਅਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਲੋਕ ਸਭਾ ਉਮੀਦਵਾਰ ਐਲਾਨ ਦਿੱਤੇ ਗਏ ਨੇ, ਜਿਸ ਦੇ ਚਲਦਿਆਂ ਸੰਗਰੂਰ ਲੋਕ ਸਭਾ ਸੀਟ ਤੋਂ ਕੈਬਨਿਟ ਮੰਤਰੀ ਅਤੇ ਯੂਥ ਆਗੂ ਗੁਰਮੀਤ ਸਿੰਘ ਮੀਤ ਹੇਅਰ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਸੰਗਰੂਰ ਲੋਕ ਸਭਾ ਤੋਂ ਆਪਣਾ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਲਗਾਤਾਰ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਵੀ ਦੇਖਣ ਨੂੰ ਮਿਲ ਰਹੀ ਹੈ। ਅੱਜ ਸੰਗਰੂਰ ਲੋਕ ਸਭਾ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦਾ ਰਾਜਪੁਰਾ ਪਹੁੰਚਣ ਤੇ ਆਮ ਆਦਮੀ ਪਾਰਟੀ ਸੀਨੀਅਰ ਆਗੂ ਸੋਨੂ ਕੱਕੜ ਅਤੇ ਗਗਨ ਕੱਕੜ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਪਾਰਟੀ ਦੇ ਵੱਲੋਂ ਉਹਨਾਂ ਤੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਇਆ ਜਾਵੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਜੋ ਤੇਰਾਂ ਦੇ ਵਿੱਚੋਂ ਜ਼ੀਰੋ ਦੇ ਨਾਲ ਲੋਕ ਸਭਾ ਚੋਣਾਂ ਦੀ ਜਿੱਤ ਦਾ ਦਾਅਵਾ ਕੀਤਾ ਗਿਆ, ਉਸ ਨੂੰ ਪੂਰਾ ਯਕੀਨੀ ਬਣਾਇਆ ਜਾਵੇਗਾ, ਕਿਉਂਕਿ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵਿਕਾਸ ਕੀਤਾ ਗਿਆ, ਉਸ ਦੇ ਬਦੌਲਤ ਹੀ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਪਰ ਜਿੱਤ ਹਾਸਲ ਕਰੇਗੀ।
ਅ, ਸ਼ੁਰੂਆਤ ਤਾਂ ਮੈਂ ਅ, ਆਪਦੇ ਸੰਗਰੂਰ ਜਿਹੜਾ ਹਲਕਾ ਜਿੱਥੋਂ ਇਲੈਕਸ਼ਨ ਲੜ ਰਹੇ ਆ, ਉੱਥੋਂ ਕੰਪੇਨ ਦੀ ਅ, ਕਰਨੀ ਹੈਗੀ। ਮੈਂ ਅੱਜ ਮਸਤੂਆਣਾ ਸਾਹਿਬ ਮੱਥਾ ਟੇਕਣ ਦਾ ਅ, ਜਿਹੜਾ ਪ੍ਰੋਗਰਾਮ ਬਣਿਆ ਹੋਇਆ ਹੈਗਾ, ਕਿਉਂਕਿ ਸਾਡੇ ਬਾਬਾ ਅਤਰ ਸਿੰਘ ਜੀ ਦੀ ਇਤਿਹਾਸਿਕ ਧਰਤੀ ਹੈ। ਉਸ ਤੋਂ ਬਾਅਦ ਰਣੀਕੇ, ਜਿਹੜਾ ਬਹੁਤ ਵੱਡਾ ਕਹਿ ਲਓ ਪੂਰੇ ਭਾਰਤ ਦਾ ਪ੍ਰਸਿੱਧ ਮੰਦਿਰ ਹੈ, ਉੱਥੋਂ ਆਸ਼ੀਰਵਾਦ ਲੈ ਕੇ ਅੱਜ ਸ਼ੁਰੂਆਤ ਕਰਨੀ ਸੀ। ਪਰ ਅੱਜ ਰਸਤੇ ਦੇ ਵਿੱਚ ਜਿਹੜੇ ਸਾਰੇ ਮੇਰੇ ਪਿਆਰ ਕਰਨ ਵਾਲੇ ਅ, ਭਰਾ ਨੇ, ਉਹ ਸੰਗਰੂਰ ਤੋਂ ਪਹਿਲਾਂ ਹੀ ਅੱਜ ਅ, ਮੋਹਾਲੀ ਵਿਖੇ ਵੀ ਦੋ ਤਿੰਨ ਜਗ੍ਹਾ ਸਵਾਗਤ ਕੀਤਾ ਗਿਆ ਤੇ ਇੱਥੇ ਵੀ ਸੋਨੂ ਜੀ, ਗਗਨ ਜੀ, ਸਾਡੇ ਸਾਰੇ ਅ, ਜਿਹੜੇ ਆਮ ਆਦਮੀ ਪਾਰਟੀ ਜਿਹੜੇ ਰਾਜਪੁਰਾ ਦੇ ਵਰਕਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੇ, ਮੇਰੇ ਕਈ ਪੁਰਾਣੇ ਕਾਲਜ ਦੇ ਸਾਥੀ ਅ, ਸਾਰੇ ਅੱਜ ਇੱਥੇ ਪਹੁੰਚੇ ਆ, ਸਾਰੇ ਪਿਆਰ ਕਰਨ ਵਾਲੇ। ਮੈਂ ਸਾਰਿਆਂ ਦਾ ਅ, ਧੰਨਵਾਦ ਕਰਦਾ ਤੇ ਅ, ਸਾਰਿਆਂ ਨੂੰ ਮੈਂ ਜਿਹੜੇ ਮੇਰੇ ਸਾਥੀ ਆ ਵਿਸ਼ਵਾਸ ਦਿਵਾਉਣਾ, ਕਿਉਂਕਿ ਮੈਂ ਪਹਿਲਾਂ ਵੀ ਦੋ ਇਲੈਕਸ਼ਨਾਂ ਲੜੀਆਂ ਨੇ ਤੇ ਬਰਨਾਲੇ ਦੇ ਲੋਕਾਂ ਨੇ ਬੜਾ ਸਾਥ ਦਿੱਤਾ ਤੇ ਹੁਣ ਵੀ ਇਸ ਇਲੈਕਸ਼ਨ ਦੇ ਵਿੱਚ ਆਪਣੇ ਵੱਲੋਂ ਇਮਾਨਦਾਰੀ ਨਾਲ ਮਿਹਨਤ ਕਰਾਂਗੇ। ਤੇ ਜਿੱਦਾਂ ਦਾ ਪੰਜਾਬ ਦੇ ਵਿੱਚ ਰੁਝਾਨ ਚੱਲ ਰਿਹਾ, ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤਾ ਤੇ ਡਿਲੀਵਰ ਕੀਤਾ। ਤੇ ਵੈਸੇ ਵੀ ਮੈਂ ਜਿਹੜੀ ਸੀਟ ਤੋਂ ਲੜ ਰਿਹਾ ਉਹ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਹੈ, ਵੱਡੀ ਰਿਸਪੌਂਸਿਬਿਲਟੀ ਪਾਰਟੀ ਨੇ ਦਿੱਤੀ ਹੈ ਤੇ ਸੌ ਪਰਸੈਂਟ ਉੱਥੋਂ ਆਮ ਆਦਮੀ ਪਾਰਟੀ ਜਿਹੜੀ ਜਿੱਤ ਹੈ ਦਰਜ ਕਰੂਗੀ।
ਜਦ ਟਿਕਟ ਦਾ ਅਨਾਉਂਸ ਹੋਇਆ ਤੇ ਕਿਸ ਤਰ੍ਹਾਂ ਦਾ ਖੁਸ਼ੀ ਦੀ ਲਹਿਰ ਸੀਗੀ ਤੁਹਾਡੇ ਹਲਕੇ ਦੇ ਵਿੱਚ ਲੋਕਾਂ ਦੀ?
ਦੇਖੋ, ਹੁੰਦੀ ਹੋਈ ਹੈ ਜੀ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਹੁੰਦੇ ਆ। ਮੇਰਾ ਉਦਣ ਦਾ ਇੱਕ ਮਿੰਟ ਵੀ ਫੋਨ ਨਹੀਂ ਜਿਹੜਾ ਉਹ ਬੰਦ ਹੋਇਆ, ਕਿਉਂਕਿ ਮੇਰਾ ਪਹਿਲਾਂ ਵੀ ਸੰਗਰੂਰ ਦੇ ਸਾਰੇ ਹਲਕਿਆਂ 'ਚ, ਕਿਉਂਕਿ ਮੈਂ ਦੋ ਵਾਰ ਪੰਜਾਬ ਦਾ ਯੂਥ ਪ੍ਰਧਾਨ ਰਹਿ ਚੁੱਕਿਆ, ਜਦੋਂ ਤੋਂ ਪਾਰਟੀ ਬਣੀ ਆ ਉਦੋਂ ਤੋਂ ਮੈਂ ਲੱਗਿਆ ਹੋਇਆ, ਤਾਂ ਕੋਈ ਐਸਾ ਹਲਕਾ ਨਹੀਂ ਜਿੱਥੋਂ ਦੇ ਵਰਕਰ ਮੇਰੇ ਨਾਲ ਇਨ ਟੱਚ ਨਾ ਹੋਣ, ਜਿਨ੍ਹਾਂ ਨੂੰ ਮੈਂ ਬਾਏ ਨੇਮ ਜਿਹੜਾ ਉਹ ਨਾ ਜਾਣਦਾ ਹੋਵਾਂ। ਸੋ ਸਾਰੇ ਯੂਥ 'ਚ ਬੜਾ ਉਤਸ਼ਾਹ ਹੈ। ਅੱਜ ਵੀ ਤੁਸੀਂ ਪਿੱਛੋਂ ਵੀ ਦੇਖੋ, ਸੈਂਕੜੇ ਗੱਡੀਆਂ ਉੱਥੋਂ ਹੀ ਮੇਰੇ ਨਾਲ ਜਿਹੜੀਆਂ ਨੇ ਉਹ ਆ ਰਹੀਆਂ। ਮੈਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਇਹਨਾਂ ਜੋਸ਼ ਨਾਲ ਜਿਹੜਾ ਸਾਥ ਹੈ ਉਹ ਦੇ ਰਹੇ ਆ।
ਜਿੱਤ ਕਿਸ ਤਰ੍ਹਾਂ ਰਹੇਗੀ ਆਪਣੀ ਸਰ?
ਦੇਖੋ, ਸਾਰੀਆਂ ਦੇਖੋ ਦਾਅਵਾ ਹਰੇਕ ਪਾਰਟੀ ਨੇ ਕਰਨਾ ਹੁੰਦਾ ਵੀ ਸਾਰੀਆਂ ਅਸੀਂ ਸੀਟਾਂ ਜਿੱਤਾਂਗੇ, ਪਰ ਸਾਨੂੰ ਸਾਡੇ ਕੰਮਾਂ ਕਰਕੇ ਲੱਗਦਾ ਜੇ ਤੁਸੀਂ ਦੋ ਸਾਲ ਦਾ ਕੰਪੈਰੀਜ਼ਨ ਪਹਿਲਿਆਂ ਦਾ ਸਾਰੇ ਪੰਜਾਬ ਦੀਆਂ ਪੁਰਾਣੀਆਂ ਸਰਕਾਰਾਂ ਦਾ ਕਰੋ, ਅਕਾਲੀ ਦਲ ਦਾ ਵੀ ਕਰੋ ਜਿਹੜੀ ਬਾਰਾਂ ਤੋਂ ਸਤਾਰਾਂ ਸੀ, ਚਾਹੇ ਸੱਤ ਤੋਂ ਬਾਰਾਂ ਵਾਲੀ, ਤੇ ਸਤਾਰਾਂ ਤੋਂ ਲੈ ਕੇ ਬਾਈ ਕਾਂਗਰਸ ਦਾ, ਤੇ ਸਾਡੇ ਪਹਿਲੇ ਦੋ ਦੋ ਸਾਲਾਂ ਦਾ, ਤਾਂ ਕੋਈ ਵੀ ਸਰਕਾਰ ਪਹਿਲੇ ਦੋ ਸਾਲਾਂ ਦੇ ਕੰਪੈਰੀਜ਼ਨ 'ਚ ਨੇੜੇ ਤੇੜੇ ਨਹੀਂ ਟਿਕਦੀ, ਚਾਹੇ ਉਹ ਨੌਕਰੀਆਂ ਹੋਣ। ਬਿਆਲੀ ਹਜ਼ਾਰ ਨੌਕਰੀਆਂ ਇਹਨਾਂ ਨੇ ਪੰਜ ਸਾਲ 'ਚ ਵੀ ਨਹੀਂ ਦਿੱਤੀਆਂ ਹੋਣੀਆਂ, ਵੋਟਾਂ ਨੇੜੇ ਜਾ ਕੇ ਦਿੰਦੇ ਸੀ ਅਸੀਂ, ਪਹਿਲੇ ਦੋ ਸਾਲ ਦਿੱਤੀਆਂ। ਬਿਜਲੀ ਛੇ ਸੌ ਯੂਨਿਟ ਮੁਫਤ ਕੀਤੀ, ਹੋਰ ਵੀ ਬੜੇ ਕੰਮ ਨੇ ਜਿਨ੍ਹਾਂ ਨੂੰ ਦੇਖਦੇ ਹੋਏ ਸਰਕਾਰ ਨੇ ਸਰਕਾਰ ਦੀ ਜਿਹੜੀ ਕਮਾਈ ਦੇ ਵਿੱਚ ਜਿਹੜਾ ਵਾਧਾ ਕੀਤਾ, ਜਿਹੜੀ ਮਾਲੀਆ ਕਲੈਕਸ਼ਨ ਪਹਿਲਾਂ ਅੱਠ ਪਰਸੈਂਟ ਰਹੀ, ਛੇ ਪਰਸੈਂਟ ਰਹੀ, ਅਸੀਂ ਪਹਿਲੇ ਦੋ ਸਾਲਾਂ ਹੀ ਤੇਰਾਂ ਪਰਸੈਂਟ ਤੇ ਲੈ ਗਏ। ਜੇ ਕਮਾਈ ਵਧੀ, ਉਸੇ ਕਮਾਈ ਨਾਲ ਪੰਜਾਬ ਦੀ ਡਿਵੈਲਪਮੈਂਟ ਹੋ ਰਹੀ ਹੈ। ਸੋ ਲੋਕ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨਾਲ।
ਮੰਤਰੀ ਜੀ, ਤੁਹਾਡੇ ਹਲਕੇ ਦੇ ਵਿੱਚ ਤਾਂ ਖੁਸ਼ੀ ਪਾਈ ਜਾ ਰਹੀ ਹੈ, ਸਾਡੇ ਹਲਕੇ ਦੇ ਵਿੱਚ ਵੀ ਖੁਸ਼ੀ ਪਾਈ ਜਾ ਰਹੀ ਹੈ। ਐਂ ਲੱਗਦਾ ਕਿ ਇਹਨਾਂ ਨੂੰ ਵੀ ਜੇ ਮੌਕਾ ਮਿਲਦਾ ਉੱਥੇ ਜਾ ਕੇ ਵੋਟ ਪਾਉਂਦੇ। ਕੀ ਕਹਿਣਾ ਚਾਹੋਗੇ ਰਾਜਪੁਰੇ ਦੀ?
ਮੈਂ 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 ਤਾਂ ਹੱਸਦਾ ਸੀਗਾ, ਮੈਂ ਕਿਹਾ ਵੀ ਰਾਜਪੁਰੇ ਨੂੰ ਕਿਸੇ ਹਿਸਾਬ ਨਾਲ, ਕਿਉਂਕਿ ਮੇਰਾ ਪ੍ਰੇਮ ਪਿਆਰ ਇੱਥੇ ਇੰਨਾ ਵੀ ਉਹਨੂੰ ਸੰਗਰੂਰ ਚ ਰਲਾ ਦਈਏ। ਚਲੋ ਇੱਕ ਮਜ਼ਾਕ ਨਾਲ ਉਹ ਕਰਨ ਵਾਲਾ ਹੋਇਆ, ਪਰ ਇੱਥੇ ਵੀ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਮਿਹਨਤੀ, ਬਹੁਤ ਇਮਾਨਦਾਰ ਡਾਕਟਰ ਬਲਵੀਰ ਜੀ, ਜਿਹੜੇ ਪਾਰਟੀ ਦੇ ਫਾਊਂਡਰ ਮੈਂਬਰ ਨੇ, ਤੇ ਅਸੀਂ ਦੋਨਾਂ ਨੇ ਇਕੱਠੀ ਰਾਜਨੀਤੀ ਦੀ ਸ਼ੁਰੂਆਤ ਇਸ ਪਾਰਟੀ ਤੋਂ ਜਿਹੜੀ ਹੈ ਉਹ ਕੀਤੀ ਸੀ। ਤੇ ਡਾਕਟਰ ਬਲਵੀਰ ਜੀ ਦੇ ਮੁਕਾਬਲੇ ਦਾ ਤੁਸੀਂ ਦੇਖਿਓ, ਬਾਕੀ ਸਾਰੇ ਜਿਹੜੇ ਲੋਕ ਨੇ ਉਹ ਬੁਰੀ ਤਰ੍ਹਾਂ ਪੰਜਾਬ ਦੇ ਲੋਕਾਂ 'ਚ ਐਕਸਪੋਜ਼ ਹੋ ਚੁੱਕਿਆ, ਜਿਹੜੇ ਰਾਜਨੀਤਿਕ ਲੋਕ ਨੇ ਪਟਿਆਲੇ ਦੇ। ਡਾਕਟਰ ਬਲਬੀਰ ਜੀ ਹੰਡਰਡ ਪਰਸੈਂਟ ਇੱਥੋਂ ਇਲੈਕਸ਼ਨ ਜਿੱਤਣਗੇ।
ਗੱਲ ਐਵੇਂ ਹੈ ਵੀ ਲੋਕ ਸਭਾ ਇਲੈਕਸ਼ਨ ਦਾ ਆਗਾਜ਼ ਹੋ ਗਿਆ ਤੇ ਉਹਦੇ ਤਹਿਤ ਸਾਡੇ ਭਰਾ ਨੂੰ ਸੰਗਰੂਰ ਤੋਂ ਟਿਕਟ ਮਿਲੀ ਸੀਗੀ। ਅੱਜ ਉਹਨਾਂ ਨੇ ਇੱਥੋਂ ਲੰਘਣਾ ਸੀਗਾ ਤੇ ਅਸੀਂ ਆਪਣੀਆਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦੇ ਕੇ ਭੇਜੀਆਂ ਤਾਂ ਕਿ ਸੰਗਰੂਰ ਦੀ ਸੀਟ ਪੰਜਾਬ 'ਚ ਸਭ ਤੋਂ ਵੱਧ ਮਾਰਜਨ ਨਾਲ ਜਿੱਤੀ ਜਾਏ। ਸਾਡੀ ਜਿੱਥੇ ਡਿਊਟੀ ਲੱਗੀ ਹੈ ਉਹਨਾਂ ਵੱਲੋਂ ਲਾਈ ਜਾਏਗੀ। ਅਸੀਂ ਤਨ ਮਨ ਧਨ ਨਾਲ ਦੀ ਇਹਨਾਂ ਦੇ ਨਾਲ ਖੜੇ ਹਾਂ। ਸਾਡਾ ਤਾਂ ਪਰਿਵਾਰ ਪਰਿਵਾਰ ਹੈ, ਕੋਈ ਰਾਜਨੀਤੀ ਵਾਲੀ ਗੱਲ ਨਹੀਂ, ਕੋਈ ਕੁਛ ਨਹੀਂ। ਸਾਡਾ ਤਾਂ ਭਰਾ ਖੜਿਆ, ਅਸੀਂ ਤੁਹਾਨੂੰ ਜਿਤਾਣੇ ਜਿਤਾਣਾ। ਹਾਂਜੀ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।